ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ Travel with sardarji ਵਿੱਚ ਸਾਰਿਆਂ ਦਾ ਸਵਾਗਤ ਹੈ। ਸੋ ਆਪ ਸਭ ਨੂੰ ਪਤਾ ਹੀ ਹੈ, ਅੱਜ 13 ਅਪ੍ਰੈਲ ਵਿਸਾਖੀ ਦਾ ਦਿਹਾੜਾ ਜਿਹੜਾ ਮਨਾਇਆ ਜਾਂਦਾ, ਕਿਉਂਕਿ 1699 ਈਸਵੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਖਾਲਸਾ ਪੰਥ ਦੀ ਜਿਹੜੀ ਸਾਜਨਾ ਕੀਤੀ ਸੀ, ਖਾਲਸਾ ਦਿਵਸ ਜਿਹੜਾ ਹਰ ਸਾਲ ਮਨਾਇਆ ਜਾਂਦਾ ਸਾਡੇ ਪਿੰਡ ਵੀ ਅਤੇ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ। ਸੋ ਅੱਜ ਵੀ ਜਿਹੜਾ ਇਹ ਦਿਹਾੜਾ ਮਨਾਇਆ ਜਾਣਾ ਤੇ ਅੱਜ 13 ਅਪ੍ਰੈਲ, ਦਿਨ ਅੱਜ ਸ਼ਨੀਵਾਰ ਆ। ਸੋ ਅੱਜ ਆਪਾਂ ਜਿਹੜਾ ਤੁਹਾਨੂੰ ਵਿਸਾਖੀ ਦਾ ਜਿਹੜਾ ਸਾਰਾ ਮੇਲਾ ਦਿਖਾਵਾਂਗੇ, ਜਿੰਨੀਆਂ ਵੀ ਇੱਥੇ ਦੁਕਾਨਾਂ ਲੱਗੀਆਂ, ਗੁਰੂ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਾਵਾਂਗੇ, ਜੋ ਜੋ ਇੱਥੇ ਪਰੰਪਰਾ ਬਣੀ ਹੋਈ ਆ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਲੈ ਕੇ ਚੱਲਦੇ ਆ ਤੁਹਾਨੂੰ ਮੇਲੇ ਦੇ ਵਿੱਚ।
ਆਪਾਂ ਤੁਹਾਨੂੰ ਜਮਾਂ ਜਿਹੜੀ ਚੀਜ਼ ਹੈਗੀ ਆ ਉਹੀ ਆਪਾਂ ਵਿਸਾਖੀ ਦੇ ਮੇਲੇ ਦੀ ਤੁਹਾਨੂੰ ਦਿਖਾਵਾਂਗੇ। ਇੱਥੇ ਸਾਰੀਆਂ ਦੁਕਾਨਾਂ ਲੱਗੀਆਂ, ਪ੍ਰਸ਼ਾਦ ਵਾਲੀਆਂ ਤੁਹਾਨੂੰ ਦੁਕਾਨਾਂ ਦਿਖਾਈਆਂ ਤੇ ਇਹ ਹੈਗਾ ਮੇਨ ਗੇਟ ਗੁਰਦੁਆਰਾ ਸਾਹਿਬ ਦਾ ਸਾਡੇ ਦਾ। ਤੇ ਇੱਧਰਲੇ ਨਾਲ ਹੀ ਬਾਗ ਬਣਿਆ ਹੋਇਆ ਤੇ ਇੱਧਰਲੇ ਪਾਸੇ ਜਿਹੜੀ ਮੋਟਰਸਾਈਕਲਾਂ ਦੀ ਪਾਰਕਿੰਗ ਬਣੀ ਹੋਈ ਆ। ਤੇ ਇੱਥੇ ਜਿਹੜਾ ਲਾਇਆ ਹੋਇਆ ਸਾਡੇ ਪਿੰਡ ਦੇ ਲੋਕ ਭਲਾਈ ਆਰਮੀ ਗਰੁੱਪ ਵਾਲਿਆਂ ਨੇ ਕਿਤਾਬਾਂ ਦੀ ਜਿਹੜੀ ਸਟਾਲ ਲਾਈ ਹੋਈ ਆ, ਮੁਫਤ ਮੈਡੀਕਲ ਕੈਂਪ ਦੀ ਜਿਹੜੀ ਸਟਾਲ ਲਾਈ ਹੋਈ, ਉਹ ਵੀ ਜਿਹੜੇ ਲੋਕ ਭਲਾਈ ਆਰਮੀ ਗਰੁੱਪ ਦੇ ਮੈਂਬਰਾਂ ਵੱਲੋਂ ਲਾਈ ਹੋਈ ਆ। ਤੇ ਜਿੰਨੇ ਵੀ ਸਾਡੇ ਫੌਜੀ ਵੀਰ ਆ ਪਿੰਡ ਦੇ, ਤੇ ਉਹ ਐਂਬੂਲੈਂਸ ਨਾਲ ਜਿਹੜੀ ਐਂਬੂਲੈਂਸ ਸਹਾਇਤਾ ਵੀ ਐਮਰਜੈਂਸੀ ਵਾਸਤੇ ਦਿੱਤੀ ਹੋਈ ਆ। ਤੇ ਇੱਥੇ ਜਿਹੜੇ ਹਰ ਇੱਕ ਕੋਈ ਵੀ ਬੂਟਾ ਲਿਜਾ ਸਕਦਾ ਫ੍ਰੀ 'ਚ, ਬੂਟੇ ਵੀ ਜਿਹੜੇ ਉਹਨਾਂ ਨੂੰ ਦੇਣ ਵਾਸਤੇ ਟਰਾਲੀ ਭਰੀ ਹੋਈ ਆ। ਤੇ ਨਾਲ ਹੀ ਇੱਧਰਲੇ ਪਾਸੇ ਜਿਹੜੀ ਮਿੱਟੀ ਕੱਢਣ ਦੀ ਪਰੰਪਰਾ ਜਿਹੜੀ ਇਹ ਵੀ ਕਾਫੀ ਪੁਰਾਣੀ ਚੱਲ ਰਹੀ ਹੈ। ਇੱਥੇ ਲੋਕ ਕੱਢਦੇ ਮਿੱਟੀ, ਇਹ ਨਹੀਂ ਪਤਾ ਕਿਉਂ ਕੱਢਦੇ ਆ, ਪਰ ਇਹ ਪਰੰਪਰਾ ਇੱਥੇ ਬਣੀ ਹੋਈ ਆ। ਤੇ ਇੱਥੇ ਜਿਹੜੇ ਲੋਕ ਦੂਰੋਂ ਦਰਾਂਡਿਓਂ ਆ ਕੇ ਜਿਹੜੇ ਵਿਸਾਖੀ ਦੇ ਮੇਲੇ ਤੇ ਆਪਣਾ ਮਿੱਟੀ ਕੱਢ ਕੇ ਜਾਂਦੇ ਆ, ਵਿਸਾਖੀ ਦਾ ਮੇਲਾ ਦੇਖ ਕੇ ਜਾਂਦੇ ਆ। ਤੇ ਇੱਥੇ ਜਿਹੜੀ ਜਲ ਦੀ ਸੇਵਾ ਵੀ ਲੋਕ ਭਲਾਈ ਆਰਮੀ ਗਰੁੱਪ ਦੇ ਮੈਂਬਰਾਂ ਵੱਲੋਂ ਹੀ, ਜਿਹੜੇ ਜਿੰਨੇ ਵੀ ਸਾਡੇ ਮੈਂਬਰ ਆ ਉਹ ਕਰ ਰਹੇ ਆ। ਇੱਥੋਂ ਹੁਣ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਣੀ ਹੋਈ ਬਾਬਾ ਰਾਮਦਾਸ ਜੀ ਦੀ ਜਗ੍ਹਾ ਤੇ ਇੱਥੇ ਜਿਹੜੇ ਆ ਝੰਡੇ ਵੀ ਝੁਲਾ ਕੇ ਜਾਂਦੇ ਆ ਲੋਕ, ਜਿਨ੍ਹਾਂ ਦੇ ਬੱਚੇ ਹੁੰਦੇ ਆ ਜਾਂ ਜਿਨ੍ਹਾਂ ਦੇ ਨਵੇਂ ਵਿਆਹ ਹੁੰਦੇ ਆ। ਤੇ ਸਾਹਮਣੇ ਹੈਗਾ ਗੁਰਦੁਆਰਾ ਸਾਹਿਬ ਤੇ ਇੱਧਰਲੇ ਪਾਸੇ ਪਾਰਕਿੰਗ ਆ ਤੇ ਉੱਥੇ ਲੱਗੇ ਹੋਏ ਝੂਲੇ, ਉਹ ਆਪਾਂ ਤੁਹਾਨੂੰ ਬਾਅਦ 'ਚ ਵੀ ਦਿਖਾਵਾਂਗੇ। ਫਿਲਹਾਲ ਆਪਾਂ ਤੁਹਾਨੂੰ ਪਹਿਲਾਂ ਕਰਵਾਉਣੇ ਆ ਗੁਰੂ ਸਾਹਿਬ ਦੇ ਦਰਸ਼ਨ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ, ਤੇ ਫਿਰ ਆਪਾਂ ਤੁਹਾਨੂੰ ਜਿਹੜੇ ਉੱਧਰਲੇ ਮੇਲੇ ਵਾਲੇ ਪਾਸੇ, ਝੂਲੇ ਵਾਲੇ ਪਾਸੇ, ਹੋਰ ਪਾਸੇ ਲੈ ਕੇ ਚੱਲਾਂਗੇ। ਤੇ ਜਿਹੜਾ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਗੁਰਦੁਆਰਾ ਸਾਹਿਬ ਅੰਦਰੋਂ ਤੇ ਨਾਲੇ ਤੁਹਾਨੂੰ ਕਰਵਾਉਣੇ ਆ ਗੁਰੂ ਸਾਹਿਬ ਦੇ ਦਰਸ਼ਨ। ਤੇ ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ ਦੇ ਵਿੱਚ। ਪਹਿਲਾਂ ਟੇਕਦੇ ਹਾਂ ਮੱਥਾ ਤੇ ਸੰਗਤ ਬੈਠੀ ਜਿਹੜੀ ਹਾਜ਼ਰੀ ਲਵਾ ਰਹੀ ਆ, ਕਥਾ ਕੀਰਤਨ ਵਿਚਾਰ ਜੋ ਹੋ ਰਹੇ ਨੇ ਉਹ ਸਾਰੀ ਸੰਗਤ ਸੁਣ ਰਹੀ ਆ ਬੈਠ ਕੇ ਸ਼ਰਧਾ ਦੇ ਨਾਲ। ਤੇ ਕਿਉਂਕਿ ਹਜੇ ਟਾਈਮ ਥੋੜ੍ਹਾ ਹੋਇਆ, ਇਸ ਕਰਕੇ ਸੰਗਤ ਅਜੇ ਆਉਣੀ ਸ਼ੁਰੂ ਹੋਣ ਹੋਈ ਆ। ਤੇ ਫਿਲਹਾਲ ਆਪਾਂ ਮੱਥਾ ਟੇਕ ਕੇ ਬੈਠ ਗਏ ਹਾਂ ਤੇ ਹੁਣ ਆਪਾਂ ਚੱਲਦੇ ਹਾਂ ਬਾਹਰ। ਤੇ ਨਾਲ ਇੱਥੇ ਵੀ ਜਿਹੜਾ ਸਾਡਾ ਤੀਸਰਾ ਖੂਨਦਾਨ ਕੈਂਪ, ਇਹ ਵੀ ਲੋਕ ਭਲਾਈ ਆਰਮੀ ਗਰੁੱਪ ਦੇ ਮੈਂਬਰਾਂ ਵੱਲੋਂ ਲਾਇਆ ਜਾਂਦਾ ਹਰ ਸਾਲ। ਤੀਸਰਾ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ ਵਾ ਤੇ ਜਿਨ੍ਹਾਂ ਨੇ ਖੂਨਦਾਨ ਕਰਨਾ ਤੇ ਉਹ ਵੀ ਜਿਹੜਾ ਇੱਥੇ ਬੈਠੇ ਹੋਏ ਨੇ, ਡਾਕਟਰ ਸਾਹਿਬਾਨ ਜਿਹੜੇ ਉਹ ਵੀ ਬੈਠੇ ਹੋਏ ਨੇ, ਇੱਥੇ ਆਏ ਹੋਏ ਨੇ।
ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਲੰਗਰ ਵੱਲ। ਇੱਥੇ ਚਾਹ ਦਾ ਲੰਗਰ ਲਾਇਆ ਹੋਇਆ ਹੈ ਤੇ ਆਪਣਾ ਗਊਸ਼ਾਲਾ ਦੀ ਕਮੇਟੀ ਵੱਲੋਂ। ਇਹ ਵੀ ਜਿਹੜਾ ਇਹਨਾਂ ਨੇ ਆਪਦੇ ਵੱਲੋਂ ਹਰ ਸਾਲ ਲਾਉਂਦੇ ਚਾਹ ਦਾ ਲੰਗਰ। ਤੇ ਅੰਦਰ ਆਹ ਹੈਗਾ ਰਸੋਈ ਘਰ ਗੁਰਦੁਆਰਾ ਸਾਹਿਬ ਦਾ। ਇੱਥੇ ਲੰਗਰ ਪਾਣੀ ਪ੍ਰਸ਼ਾਦਾ ਸਾਰਾ ਕੁਛ ਤਿਆਰ ਹੁੰਦਾ ਵਾ। ਤੇ ਇੱਥੇ ਹਲਵਾਈ ਜਿਹੜੇ 2 ਤੋਂ 3 ਦਿਨ ਪਹਿਲਾਂ ਆ ਜਾਂਦੇ ਨੇ, ਉੱਥੇ ਸੰਗਤਾਂ ਪਿੰਡ ਦੀਆਂ ਸੇਵਾ ਕਰਦੀਆਂ ਨੇ। ਆਹ ਹੈਗਾ ਲੰਗਰ ਹਾਲ, ਜਿੱਥੇ ਪ੍ਰਸ਼ਾਦਾ ਪਾਣੀ ਬਹਿ ਕੇ ਸੰਗਤ ਛਕਦੀ ਆ, ਛਕਾਉਂਦੀ ਆ ਤੇ ਖੁਸ਼ਹਾਲ ਹੋ ਕੇ ਜਾਂਦੀ, ਕਿਉਂਕਿ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਜਾਂਦੇ ਨੇ 11 ਅਪ੍ਰੈਲ ਨੂੰ ਤੇ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਭੋਗ ਪਾਏ ਜਾਂਦੇ ਨੇ। ਆਹ ਸਾਡੇ ਜਿਹੜੇ ਸੇਵਾਦਾਰ ਇੱਥੇ ਖੜ੍ਹੇ ਨੇ ਤੇ ਇਹ ਜਿਹੜੇ ਬਹੁਤ ਸ਼ਰਧਾ ਨਾਲ ਜਿਹੜਾ ਸਾਰਾ ਪਿੰਡ ਰਲ ਮਿਲ ਕੇ ਜਿਹੜਾ ਬਹੁਤ ਵਧੀਆ ਧੂਮ ਧੜੱਕੇ ਨਾਲ ਜਿਹੜਾ ਇਹ ਵਿਸਾਖੀ ਦਾ ਮੇਲਾ ਮਨਾਇਆ ਜਾਂਦਾ। ਤੇ ਇੱਧਰਲੇ ਪਾਸੇ ਹੈਗਾ ਪਾਰਕਿੰਗ ਤੇ ਇੱਥੇ ਜਿਹੜੇ ਝੂਲੇ ਤੇ ਜਿਹੜੀਆਂ ਚੀਜ਼ਾਂ ਸਮਾਨ ਜਾਂ ਕੋਈ ਮੰਨ ਲਓ ਖਾਣ ਪੀਣ ਦੀਆਂ ਵਸਤਾਂ ਜਾਂ ਬੱਚਿਆਂ ਵਾਲਿਆਂ ਕੋਈ ਖਿਡੌਣੇ ਵਾਲੀਆਂ, ਉਹ ਸਾਰੀਆਂ ਦੁਕਾਨਾਂ ਗਰਾਊਂਡ ਦੇ ਵਿੱਚ ਬਣਾਈਆਂ ਹੋਈਆਂ। ਤੇ ਇੱਧਰਲੇ ਪਾਸੇ ਹੈਗੇ ਝੂਲੇ। ਪਹਿਲਾਂ ਹੁਣ ਬੱਚਿਆਂ ਨੂੰ ਨਾਲੇ ਆਪਾਂ ਤਾਂ ਝੂਲੇ ਆਪਾਂ ਦਵਾਉਣੇ ਉਹਨਾਂ ਨੂੰ ਤੇ ਨਾਲੇ ਨਾਲੇ ਤੁਹਾਨੂੰ ਦਿਖਾਉਣੇ ਆ ਬਈ ਇੱਥੇ ਕੀ ਕੁਛ ਹੈਗਾ ਵਾ। ਆਹ ਹੈਗਾ ਆਪਣਾ ਝੂਲੇ, ਇਹ 50 ਰੁਪਏ ਟਿਕਟ ਲੈਂਦੇ ਆ ਇੱਕ ਜਣੇ ਦੀ ਤੇ ਦੋ ਜਣਿਆਂ ਦੀਆਂ 100 ਹੋ ਗਏ ਤੇ ਬਾਕੀ ਜਿਵੇਂ ਮੰਨ ਲਓ ਵਾਧਾ ਤੇ ਉਵੇਂ ਉਵੇਂ ਇਹ ਮਾੜਾ ਮੋਟਾ ਕਰ ਵੀ ਲੈਂਦੇ ਆ ਵਾਧਾ ਘਾਟਾ। ਤੇ ਆਹ ਬੱਚਿਆਂ ਦੇ ਜੰਪਿੰਗ ਵਾਸਤੇ ਜਿਹੜੇ ਉਹ ਸਪਰਿੰਗ ਜਿਹੇ ਵਾਲੇ ਲੱਗੇ ਹੁੰਦੇ ਆ ਤੇ ਉਹ ਵੀ ਇੱਥੇ ਹੈਗੇ ਆ। ਤੇ ਆਹ ਜਿਹੜੀਆਂ ਮੱਛੀਆਂ ਜਿਹੀਆਂ ਤੇ ਇੱਥੇ ਹੈਗਾ ਮਿੱਕੀ ਮਾਊਸ। ਮਿੱਕੀ ਮਾਊਸ ਇਹ ਦੋ ਤਿੰਨ ਤਰ੍ਹਾਂ ਦੇ ਆ, ਜਿਵੇਂ ਆਹ ਵੱਡਿਆਂ ਵਾਸਤੇ ਆ ਤੇ ਕਾਰਾਂ ਵਾਲੇ ਝੂਲੇ ਜਿਹੜੇ ਇਹ ਵੀ ਬਣੇ ਹੋਏ। ਉੱਧਰਲੇ ਪਾਸੇ ਟ੍ਰੇਨ ਚੱਲੀ ਜਾਂਦੀ ਆ, ਉਹ ਵੀ ਇੱਥੇ ਹੈਗੀ ਆ ਤੇ ਉਹ ਜੰਪਿੰਗ ਵਾਲੇ। ਤੇ ਇੱਥੇ ਜਿਹੜੇ ਬੱਚੇ ਟ੍ਰੇਨ ਦੇ ਵਿੱਚ ਜਿਹੜੇ ਝੂਟੇ ਲੈਂਦੇ ਆ, ਇਹ ਵੀ ਜਿਹੜੇ 20-20 ਰੁਪਈਆ ਇਹਨਾਂ ਦੀ ਟਿਕਟ ਰੱਖੀ ਹੋਈ ਆ। ਤੇ ਇਹ ਵੀ ਜਿਹੜੇ ਇੱਥੇ ਬੱਚੇ ਝੂਲੇ ਲੈ ਕੇ ਖੁਸ਼ ਹੁੰਦੇ ਆ ਤੇ ਵਿਸਾਖੀ ਦਾ ਮੇਲਾ ਜਿਹੜਾ ਬਹੁਤ ਵਧੀਆ ਇੰਜੋਏ ਕਰਦੇ ਆ ਬੱਚੇ ਦੇ, ਕਿਉਂਕਿ ਜਿਹੜੇ ਉਮਰ ਹੌਲੀ ਹੌਲੀ ਹੁੰਦੀ ਜਾਂਦੀ ਆ, ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਚਾਅ ਉਵੇਂ ਦਾ ਰਹਿ ਜਾਂਦਾ। ਬੱਚੇ ਜ਼ਿਆਦਾ ਚਾਅ ਕਰਦੇ ਆ ਮੇਲਿਆਂ ਦਾ, ਇਸ ਕਰਕੇ ਬੱਚਿਆਂ ਵਾਸਤੇ ਸਪੈਸ਼ਲ ਜਿਹੜੇ ਝੂਲੇ ਹੁੰਦੇ ਆ ਮੇਲਿਆਂ ਦੇ ਵਿੱਚ ਆਮ ਹੀ ਤੁਹਾਨੂੰ ਮਿਲ ਜਾਣਗੇ। ਤੇ ਬਾਕੀ ਖਾਣ ਪੀਣ ਦੀਆਂ ਚੀਜ਼ਾਂ ਜਿਵੇਂ ਗੋਲ ਗੱਪੇ ਹੋ ਗਏ, ਬਰਗਰ ਹੋ ਗਏ ਜਾਂ ਆਈਸਕ੍ਰੀਮਾਂ ਹੋ ਗਈਆਂ, ਨਿਊਡਲਸ ਹੋ ਗਏ, ਹੋਰ ਪੀਜ਼ਾ ਬਰਗਰ ਜਿਹੜੀਆਂ ਉਹ ਸਾਰੀਆਂ ਸ਼ੋਪਾਂ ਇੱਥੇ ਅਵੇਲੇਬਲ ਹੁੰਦੀਆਂ ਨੇ, ਮਤਲਬ ਹੁੰਦੀਆਂ ਇੱਥੇ ਸਾਰੇ ਮੇਲੇ ਦੇ ਵਿੱਚ, ਕਿਉਂਕਿ ਬਹੁਤ ਭਾਰੀ ਮੇਲਾ ਲੱਗਦਾ ਵਾ। ਇੱਧਰਲੇ ਪਾਸੇ ਆ ਗਏ ਹੁਣ ਜਿਹੜੀਆਂ ਸਮਾਨ ਵੇਚਣ ਖਰੀਦਣ ਵਾਲਾ ਜਿਹੜਾ ਸਮਾਨ ਹੁੰਦਾ, ਐਨਕਾਂ ਊਨਕਾਂ ਲੈ ਕੇ ਬੱਚਿਆਂ ਦਾ ਸਮਾਨ ਕੀ, ਜਿਹੜਾ ਲੇਡੀਜ਼ ਦਾ ਜਿਹੜਾ ਸਮਾਨ ਹੁੰਦਾ ਵਾ, ਕੋਈ ਮੇਕਅਪ ਵਾਲਾ, ਜਿਵੇਂ ਕੋਈ ਝਾਂਜਰਾਂ ਛੱਲੇ, ਮੁੰਦੀਆਂ ਜਿਹੜੀਆਂ, ਉਹ ਵੀ ਇੱਥੇ ਜਿਹੜਾ ਮਿਲ ਜਾਂਦਾ ਵਾ। ਤੇ ਬਾਕੀ ਆਪਣਾ ਜਿਹਨੇ ਅੰਮ੍ਰਿਤ ਛਕਣਾ ਤੇ ਉਹਨਾਂ ਵਾਸਤੇ ਜਿਹੜਾ ਇੱਥੇ ਸ਼ਸਤਰ ਦੀਆਂ ਦੁਕਾਨਾਂ ਵੀ ਵਿੱਚ ਹੈਗੀਆਂ, ਉਹ ਵੀ ਤੁਸੀਂ ਜਿਹੜਾ ਆਪਦਾ ਸਮਾਨ ਲਿਜਾ ਸਕਦੇ ਹੋ, ਉੱਥੇ ਹੈਗਾ ਹੁੰਦਾ, ਮਿਲ ਜਾਂਦਾ ਵਾ। ਤੇ ਫਿਲਹਾਲ ਜਿਹੜਾ ਬਹੁਤ ਵਧੀਆ ਮੇਲਾ ਹਰ ਸਾਲ ਮਨਾਇਆ ਜਾਂਦਾ। ਇੱਧਰਲੇ ਪਾਸੇ ਦੇਖ ਲਓ, ਇੱਧਰਲੇ ਪਾਸੇ ਜੁੱਤੀਆਂ ਦੀਆਂ ਦੁਕਾਨਾਂ ਵੀ ਹੈਗੀਆਂ। ਬਹੁਤ ਵਧੀਆ ਦੂਰੋਂ ਦੁਰਾਡਿਓਂ ਲੋਕ ਆਉਂਦੇ ਚੱਲ ਕੇ ਇਸ ਮੇਲੇ ਨੂੰ ਵੇਖਣ ਵਾਸਤੇ।
ਤੇ ਸੋ ਇੱਕ ਬੇਨਤੀ ਹੋਰ ਆ ਵੀ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਆਪਾਂ ਅੱਜ ਤੁਹਾਨੂੰ ਸਾਰਾ ਜਿਹੜਾ ਵਿਸਾਖੀ ਦਾ ਮੇਲਾ ਵਿਖਾਇਆ। ਆ ਹੈਗਾ ਹਰਜੀ ਬੇਕਸ ਅਤੇ ਡੇਅਰੀ ਵਾਸਤਾ। ਇੱਥੇ ਬਾਈ ਜੀ ਇਹ ਅੰਮ੍ਰਿਤ ਛਕਿਆ ਹੋਇਆ ਵਾ ਇਹਨਾਂ ਦਾ ਤੇ ਬਹੁਤ ਸਾਫ਼ ਸੁਥਰੀ ਚੀਜ਼ ਬਣਾਉਂਦੇ ਆ ਤੇ ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹਨਾਂ ਦੀਆਂ ਵੀਡੀਓ ਵੀ ਮੈਂ ਜਿਹੜੀਆਂ ਪੇਜ ਤੇ ਆਪਣੇ ਚੈਨਲ ਤੇ ਪਾਈਆਂ ਹੋਈਆਂ ਤੇ ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਇਹਨਾਂ ਦੇ ਕੇਕ ਵੀ ਬਹੁਤ ਸਵਾਦ ਹੁੰਦੇ ਨੇ। ਤੇ ਅੱਜ ਦਾ ਆਪਾਂ ਤੁਹਾਨੂੰ ਮੇਲਾ ਵਿਖਾਇਆ, ਕਿਵੇਂ ਲੱਗਿਆ? ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।